ਸਤਿ ਸ਼੍ਰੀ ਅਕਾਲ। ਸੋ ਮੈਂ ਗੁਰਪ੍ਰੀਤ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ ਸਾਡੇ ਚੈਨਲ ਦੇ ਨਾਲ। ਇਸ ਵਕਤ ਤਸਵੀਰਾਂ ਦਿਖਾ ਰਹੇ ਹਾਂ ਤਲਵੰਡੀ ਸਾਬੋ ਦੀਆਂ, ਜਿੱਥੇ ਕਿ ਵਿਸਾਖੀ ਦੇ ਮੇਲੇ ਤੇ ਪਹੁੰਚੇ ਹਾਂ। ਲਗਾਤਾਰ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਨੇ। ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਖੜੇ ਹਾਂ। ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਜਿਹੜੀਆਂ ਨੇ ਪਹੁੰਚੀਆਂ ਨੇ ਤੇ ਇੱਧਰ ਜੇਕਰ ਗੱਲ ਕਰੀਏ ਤਾਂ ਬਾਜ਼ਾਰ ਵੀ ਜਿਹੜੇ ਨੇ ਉਹ ਬਹੁਤ ਸੁੰਦਰ ਸਜੇ ਹੋਏ ਨੇ। ਸੋ ਕਾਫੀ ਵੱਡੀ ਭੀੜ ਤੁਸੀਂ ਇੱਥੇ ਸਿੱਖ ਸੰਗਤਾਂ ਦੀ ਦੇਖ ਸਕਦੇ ਹੋ। ਤਖਤ ਸ੍ਰੀ ਦਮਦਮਾ ਸਾਹਿਬ ਦੀਆਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚੀਆਂ ਹੋਈਆਂ ਨੇ। ਤੇ ਜੇਕਰ ਇੱਧਰ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਖਾਲਸਾ ਏਡ ਦੇ ਵੱਲੋਂ ਵੀ ਜਿਹੜੀ ਆਪਣੀ ਇੱਥੇ ਸੇਵਾ ਹੈ ਉਹ ਦਿੱਤੀ ਜਾ ਰਹੀ ਹੈ।
ਆਪੋ ਆਪਣੀ ਮੋਬਾਈਲ।
ਤੁਸੀਂ ਦੇਖ ਸਕਦੇ ਹੋ ਕਿ ਨਤਮਸਤਕ ਹੋਣ ਦੇ ਲਈ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਸਿੱਖ ਸੰਗਤਾਂ ਜਿਹੜੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ।
ਠੀਕ ਠਾਕ ਭੀੜ ਹੁੰਦੀ ਹੈ, ਪਰ ਇਸ ਟਾਈਮ ਵੀ ਹੈ ਜਿਹੜੀ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਤਖਤ ਸ੍ਰੀ ਦਮਦਮਾ ਸਾਹਿਬ ਨਤਮਸਤਕ ਹੋਣ ਆ ਰਹੀਆਂ। ਦੂਰ ਦਰਾਡਿਆਂ ਤੋਂ, ਦੇਸ਼ ਵਿਦੇਸ਼ਾਂ ਤੋਂ ਇੱਥੇ ਸੰਗਤਾਂ ਪਹੁੰਚਦੀਆਂ। ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ। ਔਰ ਫਿਲਹਾਲ ਅਸੀਂ ਗੁਰਦੁਆਰਾ ਬੇਰ ਸਾਹਿਬ ਦੇ ਨੇੜੇ ਪਹੁੰਚੇ ਹੋਏ ਹਾਂ, ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਥੋੜੇ ਦੇਰ ਬਾਅਦ ਮਹੱਲਾ ਕੱਢਿਆ ਜਾਣਾ। ਔਰ ਕੱਲ ਵੀ ਜਿਹੜਾ ਇੱਥੇ ਗੱਤਕਾ ਪਾਰਟੀਆਂ ਵੱਲੋਂ ਜੌਹਰ ਦਿਖਾਏ ਗਏ ਸੀਗੇ।
ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਤੋਂ। ਅੰਦਰਲੀ ਸਾਈਡ। ਇਹ ਤਸਵੀਰਾਂ ਦੇਖ ਸਕਦੇ ਹੋ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੇ ਗੁਰਦੁਆਰਾ ਬੇਰ ਸਾਹਿਬ ਦੀਆਂ, ਜਿੱਥੇ ਨਿਹੰਗ ਸਿੰਘ ਫੌਜਾਂ ਵੱਲੋਂ
ਹਾਂਜੀ, ਇੱਕ ਵਾਰੀ ਆਪਾਂ ਕਵਿਤਾ ਇਹ ਪੜ੍ਹੀ ਜਿਹੜੀ ਸਿਮਰਨ ਕਰਨ ਵਾਸਤੇ
ਮਹੱਲਾ ਕੱਢਿਆ ਜਾਂਦਾ। ਫੌਜਾਂ ਜਿਹੜੀਆਂ
ਜਿਹੜੀ ਕਵਿਤਾ ਬੰਦਗੀ ਕਰਨ ਵਾਸਤੇ ਦਿੱਤੀ ਹੈ, ਤੇ ਉਹ ਕਵਿਤਾ ਆਪਾਂ ਪੜ੍ਹਦੇ ਹੈਗੇ ਵੀ ਖਾਲੀ
ਸੋ ਇਹ ਤਸਵੀਰਾਂ ਤੁਸੀਂ ਗੁਰਦੁਆਰਾ ਬੇਰਾ ਸਾਹਿਬ ਤੋਂ ਦੇਖ ਰਹੇ ਹੋ, ਜਿੱਥੇ ਕਿ ਗੁਰੂ ਦੀਆਂ ਲਾਡਲੀਆਂ ਫੌਜਾਂ ਜਿਹੜਾ ਉਹਨਾਂ ਦੇ ਵੱਲੋਂ ਮਹੱਲਾ ਜਿਹੜਾ ਕੱਢੇ ਜਾਣ ਦੇ ਲਈ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ।
ਜਾਂਦੀ ਤੂੰ ਜੱਗ ਤੋਂ ਤੁਰ ਇਹ ਕਹਿੰਦਾ ਵੀ
ਤੁਸੀਂ ਦੇਖ ਸਕਦੇ ਹੋ ਕਿ ਘੋੜੇ ਜਿਹੜੇ ਨੇ ਉਹ ਵੀ ਸਜਾਏ ਗਏ ਨੇ। ਨਿਹੰਗ ਸਿੰਘ ਜਿਹੜੇ ਨੇ ਉਹ ਘੋੜਿਆਂ ਦੇ ਉੱਤੇ ਸਵਾਰ ਹੋਣ ਲਈ ਤਿਆਰ ਨੇ ਤੇ ਇੱਧਰ ਜੇ ਗੱਲ ਕਰੀਏ ਤਾਂ ਡਗੇ ਵੀ ਤਿਆਰ ਕਰ ਲਏ ਗਏ ਨੇ।
ਹਰ ਸਾਲ ਚੌਦਾਂ ਅਪ੍ਰੈਲ
ਜੋ ਕਿ ਸਾਰੇ ਸਾਰੇ ਇਸ ਦੁਨੀਆ ਦੇ ਉੱਤੋਂ
ਹਰ ਸਾਲ ਵਿਸਾਖੀ ਤੋਂ ਅਗਲੇ ਦਿਨ ਯਾਨੀ ਕਿ ਚੌਦਾਂ ਅਪ੍ਰੈਲ ਨੂੰ ਜਿਹੜਾ ਨਿਹੰਗ ਸਿੰਘਾਂ ਵੱਲੋਂ
ਆਉਂਦੇ ਹੁਣ ਉਹ ਵੱਡੇ ਵੀ
ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਜਿਹੜਾ ਮਹੱਲਾ ਉਹ ਕੱਢਿਆ ਜਾਂਦਾ ਹੈ।
ਜਿਹੜੇ ਬਾਦਲ ਹਰ ਸਾਲ ਆਪਾਂ ਦੇਖਦੇ ਹਾਂ, ਇਸੇ ਤਰ੍ਹਾਂ ਮੁੱਖ ਦੀ ਜ਼ਿੰਦਗੀ ਹੈ,
ਜੈਕਾਰਿਆਂ
ਮਨੁੱਖ ਦੀ ਜ਼ਿੰਦਗੀ ਵੀ ਹੈ। ਸਾਡੇ ਦੇਸ਼ ਦੀ ਵੀਹ ਲੱਖ ਦਾ ਬੜੀ ਜ਼ਿੰਦਗੀ ਹੈ, ਜਿਹੜਾ
ਧਿਆਨ ਰੱਖੀ ਘੋੜਾ ਇੱਧਰ।
ਮਾਨ ਸਨਮਾਨ।